ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਗੇਮ 'ਚ ਤੁਹਾਡਾ ਸਵਾਗਤ ਹੈ। ਗੇਮ ਦੇ ਪਹਿਲੇ ਰੂਲ ਦੱਸ ਦਿੰਦੇ ਆ ਜੀ। ਦੋ ਟੀਮਾਂ ਨੇ ਜੀ, ਸਾਡੀ ਟੀਮ ਵਾਈਟ ਹੈ, ਤੁਹਾਡੀ ਟੀਮ ਔਰੇਂਜ ਹੈ। ਠੀਕ ਹੈ ਜੀ। ਗੇਂਦ ਕੱਢਣੀ ਹੈ, ਇਹਦੇ ਉੱਤੇ ਰੱਖਣੀ ਹੈ, ਜਿਹਨੇ ਪਹਿਲੇ ਰੱਖਤਾ ਉਹ ਜਿੱਤ ਗਿਆ। ਠੀਕ ਹੈ ਜੀ। ਉਸ ਤੋਂ ਬਾਅਦ ਵਾਈਟ ਗੋਲਡਨ ਜੇ ਅਸੀਂ ਗੇਂਦ ਕੱਢਾਂਗੇ ਤਾਂ ਤੁਹਾਡੀ ਇੱਕ ਔਰੇਂਜ ਚੱਕ ਕੇ ਇਹਦੇ ਵਿੱਚ ਰੱਖਾਂਗੇ। ਜੇ ਤੁਸੀਂ ਔਰੇਂਜ ਗੋਲਡਨ ਕੱਢੋਗੇ ਤਾਂ ਸਾਡੇ ਵਾਲੀ ਵਾਈਟ ਚੱਕ ਕੇ ਇਦਾਂ ਵਿੱਚ ਰੱਖ ਦੋਗੇ। ਔਰ ਨੰਬਰ 2, ਪਲੇਅਰ ਵੀ ਚੇਂਜ ਹੋਊਗਾ। ਠੀਕ ਆ। ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੇਮ ਨੂੰ ਆਪਾਂ ਸਟਾਰਟ ਕਰਦੇ ਹਾਂ। ਚੱਲ ਵੀ ਨੇਹਾ।
ਕਿਹੜੀ ਆ ਤੇਰੀ ਟੀਮ?
ਪਹਿਲਾਂ ਹਲਾਓ।
ਵਾਈਟ।
ਵਾਈਟ।
ਸਾਡੀ ਕਿਹੜੀ ਆ?
ਔਰੇਂਜ।
ਤੂੰ ਔਰੇਂਜ ਕੱਢਣੀ ਆ। ਇੱਧਰ ਹੋ ਜਾ, ਮੈਂ ਘਸੁੰਨ ਨੇੜੇ ਆ। ਚੱਲ ਇੱਧਰ ਹੋ ਜਾ, ਨਾਲੇ ਤੈਨੂੰ ਦਿਖਣੀਆਂ ਨਹੀਂ ਚਾਹੀਦੀਆਂ। ਚਲੋ ਜੀ।
ਹਾਂਜੀ ਹਾਂਜੀ ਭਾਈ, ਚੱਲ ਵੀ।
ਔਰੇਂਜ।
ਛੱਡ ਦੇ ਹੁਣ, ਛੱਡ ਵਿੱਚ ਰੱਖ।
ਚੱਲ ਇੱਧਰ ਛੱਡ। ਹਾਂ, ਔਰੇਂਜ ਸਾਡੀ ਹੈ। ਚੱਲ ਓਏ ਹੋਏ ਨਹੀਂ, ਚੱਲ ਤੂੰ ਕੱਢ ਔਰੇਂਜ।
ਚੱਲ ਵਾਰੀ, ਚੱਲ, ਖੁਸ਼ ਹੋ ਗਈ।
ਹਾਂ, ਇੱਕ ਹੋ ਗਈ ਓਏ।
ਚਲੋ ਚਲੋ, ਤਾੜੀਆਂ।
ਚੱਲ ਚੱਲ, ਇੱਕ ਹੋਰ ਕੱਢ ਔਰੇਂਜ, ਇੱਕ ਹੋਰ ਕੱਢ ਔਰੇਂਜ।
ਚੱਲ, ਚੱਲੀ ਜਾਣੀ ਹੈ ਜਦ ਤੱਕ।
ਆਹ ਕੀ ਕਰ
ਚਲੋ।
ਆ ਜਾਓ, ਵਾਪਸ ਆਏਗੀ ਔਰੇਂਜ ਦੇ ਵਿੱਚ।
ਰਿਹਾ? ਚੱਲ ਤੇਰੀ ਵਾਰੀ।
ਚੱਲ
ਇੱਕ ਜਿਹੜੀ ਕੱਢੀ ਸੀ ਉਹ ਵੀ ਵਾਪਸ ਰਖਾਤੀ ਆ। ਹਾਂ, ਵਾਰੀ ਤਾਂ ਇਹਦੀ ਆ, ਵਾਰੀ ਤਾਂ ਤੇਰੀ ਆ।
ਮੇਰੇ ਕੀ ਹੋ ਗਿਆ?
ਚਲ
ਚਲੋ ਫਿਰ।
ਚਲੋ।
ਉਹ ਫੇਰ ਉਹੀ ਚੱਕ ਲਈ ਆ ਤੂੰ। ਹੁਣ ਗਲਾਸ ਰੱਖੀਏ ਵਿੱਚ।
ਛੱਡ ਦੇ, ਛੱਡ ਦੇ ਹੁਣ ਵੀਰੇ, ਤੁਸੀਂ ਅੱਗੇ ਆ ਜਾਓ ਨਾ, ਤੁਸੀਂ ਅੱਗੇ ਆ ਜਾਓ ਹੁਣ, ਮੇਰੀ ਵਾਰੀ।
ਉਹ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੋਲ ਹੈ ਹੀ ਨਹੀਂ, ਹੁਣ ਕੱਢੀਏ ਕੀ? ਔਰੇਂਜ ਯੈਲੋ ਜਿਹੜੀ ਔਰੇਂਜ ਜਾਂ ਵਾਈਟ ਜਿਹੜੀ ਮਰਜ਼ੀ ਆ ਜੇ, ਠੀਕ ਹੈ।
ਠੀਕ ਆ।
ਮਤਲਬ ਉਹ ਰੂਲ ਸਾਰਿਆਂ ਵਾਸਤੇ ਆ।
ਹਾਂਜੀ,
ਮੇਰੇ ਬਾਰੀ ਤੁਹਾਡੀ ਸੀਗੀ ਤੇ।
ਐਵੇਂ
ਕਰਤੀ ਮੈਂ, ਚਲਤੀ ਉਹ ਦੇਖ, ਉਹ ਸੱਚ ਹਾਂ।
ਨਹੀਂ, ਉਹ ਦੁਬਾਰਾ ਵਾਰੀ ਸੀ।
ਕੱਟੀ ਗਈ ਵੀਰੇ, ਹੁਣ ਕੱਟੀ ਗਈ ਵੀਰੇ।
ਚਲੋ ਕੋਈ ਨਹੀਂ,
ਹਾਂ, ਹੁਣ ਤਾਂ ਕੱਟੀ ਗਈ। ਹੋ।
ਯੇ
ਚਲੋ ਚਲੋ ਭਾਜੀ, ਹੁਣ ਤਾਂ ਵਾਈਟ ਹੀ ਆਣੀ ਆ, ਵਾਈਟ ਹੀ ਆਣੀ ਹੁਣ, ਵਾਈਟ ਆਣੀ।
ਐਵੇਂ ਵਾਈਟ ਆਣੀ ਕਾਕੇ
ਕਲੋਲ ਹੀ ਨਾ ਹੋ ਜੇ, 11 ਦੇ 11 ਇੱਕ ਵਾਰੀ ਚ ਹੀ ਨਾ ਹੋ ਜਾਣ। ਵਾਈਟ।
ਯੇ!
ਚਲੋ
ਉੱਧਰ ਰੱਖ ਦਿੰਦਾ। ਕਿੱਥੇ ਕਿ ਸੁੱਟੀ ਮੈਨੂੰ ਦੱਸ ਦੇ ਯਾਰ।
ਯਾਰ, ਇਹ ਵੀ ਓ ਵਾਹ ਜੀ ਵਾਹ।
ਆਈ ਸੀਗੀ?
ਚਲੋ ਵੀ ਚਲੋ, ਨੇਹਾ ਅੱਗੇ ਆਏਗੀ, ਔਰੇਂਜ ਇੱਕ ਗੇਂਦ ਵਿੱਚ ਜਾਏਗੀ। ਚੱਲ ਵੀ ਨੇਹਾ ਆ ਜਾ। ਹਾਂਜੀ ਬਾਹਰ।
ਆਹੋ, ਸਾਡੀ ਵਾਰੀ ਤਾਂ ਖਤਮ ਹੋ ਗਈ। ਵਾਰੀ ਭੁੱਲ ਜਾਂਦਾ, ਅਗਲਿਆਂ ਦੀ ਵਾਰੀ ਨਹੀਂ ਆ ਰਹੀ।
ਚਲੋ ਜੀ,
ਮੇਰੇ ਸਾਡੀ ਬਾਰੀ ਹਨਾ।
ਚਲੋ ਜੀ,
ਵਾਹ ਜੀ ਵਾਹ।
ਚਲੋ ਜੀ।
ਚਲੋ ਜੀ। ਨਹੀਂ, ਤੂੰ ਆਪਣੀ ਮਰਜ਼ੀ ਨਾਲ ਬੰਦਾ ਚੇਂਜ ਕਰ ਸਕਦਾ। ਰੱਖ ਦੇ, ਰੱਖ ਦੇ ਪੁੱਤ। ਹਾਂ, ਸ਼ਾਬਾਸ਼। ਆਪਣੀ ਮਰਜ਼ੀ ਨਾਲ ਅਗਲੇ ਬੰਦੇ ਨੂੰ ਵਾਰੀ ਦੇ ਸਕਦਾ।
ਹਾਂ, ਆ ਜਾ ਸਿਮਰਨ, ਆ ਜਾ।
ਓ ਵਾਹ ਜੀ ਵਾਹ ਨੇਹਾ, ਆਪਾਂ ਪਲੱਸ ਚੱਲ ਰਿਹਾ।
ਉਹ ਨੇਹਾ ਅੱਗੇ ਲੰਘੀ ਨਹੀਂ।
ਟੇਪ ਵਾਲੀ ਨਾ ਕੱਢੀ ਬਸ ਹੁਣ, ਹੁਣ ਨਾ ਕੱਢੀ। ਓਏ ਹੋਏ, ਚੱਲ ਕੋਈ ਨਾ, ਸ਼ਾਬਾਸ਼ ਸ਼ਾਬਾਸ਼, ਬਹੁਤ ਵਧੀਆ।
ਵਿੱਚ ਰੱਖ ਦੇ ਹੁਣ। ਚੱਲ ਸਿਮਰਨ, ਵਾਹ ਜੀ ਵਾਹ।
ਵਾਹ ਜੀ ਵਾਹ, ਕੀ ਬਾਤ ਹੈ। ਚੱਲ ਨੇਹਾ, ਚੱਲ ਨੇਹਾ, ਨੇਹਾ ਚੱਲ।
ਚੱਲ ਆ ਜਾ, ਤੂੰ ਅੱਗੇ ਆ ਜਾ।
ਰੱਖ ਦੇ, ਸੋਚਣ ਕੀ ਲੱਗ ਜਾਨੀ ਆ। ਚੱਲ ਕਾਂਸ਼ਾ ਤੂੰ ਖੇਡ।
ਆ ਚੱਲ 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 ਚੱਲ।
ਚੱਲ ਸ਼ਾਬਾਸ਼। ਆ ਇਹਦਾ ਦੇਖ ਕੇ ਕੱਢੀ ਜਾਂਦੀ ਆ।
ਨਹੀਂ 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 ਭਾਜੀ, ਦੇਖ ਕੇ।
ਵਾਹ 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 ਵਾਹ, ਆ ਸ਼ਾਬਾਸ਼।
ਚਲੋ
ਉਹ ਚਾਰ ਹੀ ਰਹਿ ਗਈਆਂ। ਕੱਢਦੇ ਕੱਢਦੇ, ਦੇਖਣੀ ਨਹੀਂ, ਦੇਖਣੀ ਨਹੀਂ, ਨਿਗਾਹ ਪਿੱਛੇ ਰੱਖੋ। ਓਹੋ, ਕੱਢੀ ਜਾ, ਕੱਢੀ ਜਾ।
ਚਲੋ ਚੱਲ ਵਾਰੀ।
ਹੈਂ, ਨਹੀਂ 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 ਨਹੀਂ।
ਨਹੀਂ ਨਹੀਂ, ਗੋਲਡਨ ਵਾਈਟ, ਵਾਈਟ ਹੀ ਨੇ ਜ਼ਿਆਦਾ, ਨਿਕਲ ਜਾਣੀ ਵਾਈਟ।
ਚੱਲ ਸ਼ਾਬਾਸ਼।
ਵਾਈਟ ਹੀ ਹੈ, ਵਾਈਟ ਹੀ ਆਣ ਦੇ।
ਓਏ ਸਾਰਾ ਨਹੀਂ ਕੱਢਣਾ। ਹਾਂ ਬਸ ਠੀਕ ਹੈ, ਠੀਕ ਹੈ, ਠੀਕ ਹੈ।
ਗੋਲਡਨ ਕੱਢ ਇੱਕ।
ਆ ਰੱਖੀ, ਧਿਆਨ ਰੱਖੀ ਕਿੱਥੇ ਸੁੱਟੀ। ਓਏ ਗੋਲਡਨ ਸੀਗੀ।
ਹਾਂ
ਹਾਂਜੀ।
ਇਧਰੋਂ ਨਹੀਂ ਬੇਟੇ, ਇਧਰੋਂ। ਛੱਡ ਦੇ, ਛੱਡ ਦੇ। ਇਹ ਆਈ ਆਈ ਆਈ,
ਆ ਜਾਓ ਆ ਜਾਓ ਆ ਜਾਓ।
ਕੱਢ ਦੇ, ਕੱਢ ਦੇ, ਕੱਢ ਦੇ। ਔਰੇਂਜ ਕੱਢੀ, ਔਰੇਂਜ, ਔਰੇਂਜ, ਔਰੇਂਜ।
ਨਹੀਂ, ਵਾਈਟ ਹੀ ਆ, ਵਾਈਟ।
ਓ ਯਾਰ ਚੱਲ ਮੈਂ ਖੇਡਦਾ ਹੁਣ।
ਵਾਈਟ ਲੈ ਕੇ ਆਓ ਸਾਰੀਆਂ।
ਲਿਆ ਰਿਹਾ, ਲਿਆ ਰਿਹਾ, ਦੇ ਵਾਪਸ ਆ ਰਹੀ ਹੈ।
ਸਾਰੀਆਂ ਨੇ, ਸਾਰੀਆਂ।
ਗੋਲਡਨ ਨਹੀਂ
ਆਹ ਦੇ ਦੇਖ ਕੇ ਕੱਢੀ ਜਾਂਦਾ। ਐ ਖੜਾ ਤੂੰ ਅੱਗੇ।
ਸੌ ਲੱਗੇ। ਨਹੀਂ ਵੀਰੇ ਨਹੀਂ, ਆਹ ਦੇਖੋ ਯਾਰ, ਆਹ ਲੋ ਯਾਰ, ਮੈਂ ਪਿੱਛੇ ਦੇਖ ਲੈਣਾ। ਲੋ
ਆ ਲੈ ਦੇਖ ਲੈ।
ਚਲੋ ਚਲੋ ਚਲੋ,
ਆ ਦੇਖ ਇੱਦਾਂ ਇਮਾਨਦਾਰੀ ਨਾਲ ਖੇਡ, ਇਮਾਨਦਾਰੀ ਨਾਲ।
ਏਦਾਂ ਖੇਡਦੇ ਆ। ਲੋ ਆਹ ਦੇਖੋ ਭਾਜੀ, ਆ ਗਈ ਨਾ।
ਆ ਦੇਖ, ਇਮਾਨਦਾਰੀ ਨਾਲ ਖੇਡ ਰਿਹਾ ਨਾ, ਤਾਂ ਹੀ ਨਹੀਂ ਆ ਰਿਹਾ। ਵਾਹ!
ਯਾਰ ਉਹ ਵਾਲੀ ਦੀ ਹੋਣੀ ਚਾਹੀਦੀ ਹੈ ਜੇ ਵਾਈ ਔਰ ਗੇਮ ਏਦਾਂ ਸੀਗੀ ਯਾਰ, ਉਲਟ ਕਰ ਲਿਆ
ਆਈ ਸੀਗੀ,
ਨਹੀਂ ਯਾਰ,
ਯਾਰ।
ਸਾਰੀ ਗੇਮ ਉਲਟ ਕਰ ਲਈ।
ਉਹ ਕੀ ਸੀ, ਕੀ ਕੀ ਦੀ ਸੀ
ਹਾਂ ਚਲੋ ਕੋਈ ਨਹੀਂ, ਜੇ ਅਸੀਂ ਔਰੇਂਜ ਗੋਲਡਨ ਕੱਢਦੇ ਹਾਂ ਤਾਂ ਉਧਰੋਂ ਇੱਧਰ ਰੱਖੀ ਜਾਊਗੀ,
ਜੇ ਅਗਰ ਅਸੀਂ ਕੱਢਦੇ ਆ ਤਾਂ ਤੁਹਾਡੀ
ਐਵੇਂ ਉਧਰ? ਨਹੀਂ ਨਹੀਂ ਨਹੀਂ, ਗੋਲਡਨ ਹੀ ਆ ਉਹ।
ਪਰ ਗੇਮ ਏਦਾਂ ਨਹੀਂ ਸੀਗੀ।
ਹਾਂ
ਚਲੋ
ਪਰ ਇਦਾਂ ਸੀਗੀ, ਆਪਣੀ ਨਹੀਂ ਘਟਾਣੀ, ਦੂਜੇ ਦੀ ਘਟਾਣੀ ਆ।
ਆ ਤਿੰਨ ਰਹਿ ਗਏ। ਆ ਯਾਰ ਠੀਕ। ਨਹੀਂ ਨਹੀਂ, ਆਪਣੀ ਘਟਾਣੀ ਆ।
ਹਾਂ ਭਾਜੀ, ਦੂਜੇ ਦੀ ਘਟਾਣੀ ਆ,
ਤੁਸੀਂ ਗਲਤ ਬੋਲੇ, ਦੀ ਘਟਾਣੀ ਸੀ।
ਬਸ ਠੀਕ ਆ ਫਿਰ,
ਤੁਸੀਂ ਗਲਤ ਬੋਲੇ ਸੀ ਉਦੋਂ।
ਉਹ ਇਕੱਠੀ ਹੀ ਕੱਢ ਲੈ ਲੈ।
ਆਪਣੀ ਘਟਾ ਲਈ। ਆਹੋ ਇਕੱਠੀਆਂ, ਇਹ ਗੱਲਾਂ ਗੱਲਾਂ 'ਚ ਇਕੱਠੀਆਂ ਆ ਗਈਆਂ।
ਪਰ ਨਹੀਂ ਨਹੀਂ, ਇੱਕ ਰੱਖੋ ਭਾਜੀ,
ਨਹੀਂ,
ਓ ਯਾਰ ਗੱਲਾਂ ਗੱਲਾਂ 'ਚ ਆਈਆਂ ਯਾਰ।
ਗੋਲਡਨ ਆਈ ਸੀ, ਗੋਲਡਨ ਆਈ ਸੀ ਇੱਕ ਗੇਮ ਇੱਧਰ ਰੱਖੋ।
ਐ ਤਾਂ ਦੂਜੀ ਵੀ ਸੀਗੀ।
ਰੱਖੋ, ਰੱਖਣੀ ਪੈਣੀ ਆ।
ਵਾਈਟ ਵੀ ਸੀਗੀ ਇੱਦਾਂ ਦਾ।
ਆ ਫਿਰ ਵਾਈਟ ਵੀ ਸੀਗੀ। ਉਹ ਬੇਟੇ ਤਿੰਨ ਆਈਆਂ। ਅੱਛਾ ਸੌਰੀ ਸੌਰੀ, ਅੱਗੇ ਤੋਂ ਇੱਕ ਹੀ ਕੱਢੂੰਗਾ।
ਨਹੀਂ, ਰੱਖੋ।
ਫਿਰ ਇੱਕ ਬਾਹਰ ਵੀ ਰੱਖੂੰਗਾ ਮੈਂ।
ਨਹੀਂ,
ਤਿੰਨ ਸੀਗੀਆਂ, ਤਿੰਨੇ ਮੰਨੋ ਨਾ ਫਿਰ।
ਇੱਕ
ਮਰਜ਼ੀ ਯਾਰ ਤੁਹਾਡੀ ਯਾਰ।
ਤੁਸੀਂ ਗੇਮਾਂ ਹੀ
ਚਲੋ
ਹਾਂ ਚੱਲਨੇ ਆ।
ਇੰਨੀਆਂ ਨੇ ਯਾਰ।
ਧੱਕਾ ਕਰਦੇ ਆ ਯਾਰ। ਹਾਂ ਇੱਧਰ ਰੱਖ ਦੇ, ਇੱਥੇ ਹੀ ਆ ਨਾ।
ਲਓ ਜੀ, ਚਲੋ ਵੀ ਚਲੋ,
ਨੇਹਾ ਆਪਾਂ ਜਿੱਤਣਾ ਵਾ। ਹਾਂ ਤੁਸੀਂ ਕਿੱਦਾਂ ਜਿੱਤ ਜਾਓਗੇ? ਚੱਲ ਨੇਹਾ ਖੇਡ ਯਾਰ ਤੂੰ।
ਚੱਲ ਸਿਮਰਨ ਹੋ ਜਾ ਅੱਗੇ।
ਨੇਹਾ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖੜੀ ਰਹਿ ਇੱਥੇ ਹੀ। ਬਹੁਤ ਵਧੀਆ, ਬਹੁਤ ਵਧੀਆ। ਇਹ ਤੁਹਾਨੂੰ ਹੁੰਦਾ ਕੀ ਆ? ਉਹ ਉਹਦੀ ਕੱਢੀ ਜਾਂਦੀ, ਉਹਦੀ ਕੱਢੀ।
ਓਏ
ਆ ਮੈਂ ਖੇਡਣਾ ਹੁਣ।
ਓ ਯਾਰ, ਹੁੰਦਾ ਕੀ ਪਿਆ ਤੁਹਾਨੂੰ?
ਉਲਟ ਕੱਢੀ ਜਾਂਦੇ। ਓ ਚਲੋ ਜੀ ਚਲੋ, ਸ਼ਾਬਾਸ਼।
ਹੁਣ ਇਹਨੇ ਗੋਲਡਨ ਕੱਢ ਲੈਣੀ, ਦੇਖੀ।
ਓਹੋ, ਕੋਈ ਨਹੀਂ ਕੋਈ ਨਹੀਂ, ਹੁਣ ਕੱਢੂਗੀ ਨੇਹਾ।
ਓ ਯਾਰ ਨੇਹਾ, ਇੱਧਰ ਆ ਜਾ, ਇੱਧਰ ਆ ਜਾ। ਤੁਹਾਡੀ ਹੋਈ ਆ। ਅੱਛਾ, ਗੋਲਡਨ ਆ ਗਈ,
ਉਹ ਯਾਰ ਵੈਸੇ ਉਲਟ ਹੋਣਾ ਚਾਹੀਦਾ ਸੀ। ਚੱਲ ਆ ਜਾ।
ਉਲਟ ਹੋ ਗਿਆ, ਦੇਖ। ਹਟ ਜਾ ਯਾਰ। ਆ ਦੇਖੋ, ਸ਼ੂ ਮੰਤਰ,
ਔਰੰਜ ਹੀ ਆਣੀ ਹੁਣ।
ਕੀ ਹੁੰਦਾ ਵਾ?
ਸ਼ੂ ਮੰਤਰ ਕਲ। ਓ ਯਾਰ, ਤੂੰ ਸਾਰਾ ਹੀ ਹਿਲਾਈ ਜਾਂਦਾ, ਕਰੀ ਕੀ ਜਾਨਾ ਤੂੰ?
ਵਾਹ।
ਕੀ ਵਾਹ, ਹੁਣ ਗੋਲਡਨ ਕੱਢ ਦੇਣੀਆਂ ਨੇ।
ਮੇਰੇ ਸਾਰੀ ਇੱਕ ਸਾਥ। ਹਾਏ ਹਾਏ।
ਆ ਔਰੰਜ ਗੋਲਡਨ ਉਧਰੋਂ ਆਣੀ ਚਾਹੀਦੀ ਭਾਜੀ ਯਾਰ।
ਉਧਰੋਂ ਹੀ ਆ ਰਹੀ ਆ, ਉਧਰੋਂ ਹੀ ਆ ਰਹੀ ਆ।
ਯਾਰ ਗਲਤ ਹੈ ਯਾਰ।
ਚੱਲ ਚੱਲ, ਸਿਮਰਨ ਦੀ ਵਾਰੀ ਆ ਗਈ, ਚੱਲ। ਆ ਦੇਖੋ, ਹੁਣ ਦੇਖ, ਏਦਾਂ ਖੇਡੀਦਾ ਹੁੰਦਾ। ਆ ਦੇਖੋ,
ਔਰੰਜ ਹੀ ਆਈ।
ਟੇਪ ਵਾਲੀ ਤਾਂ ਨਹੀਂ ਆਈ? ਵਾਹ ਵਾਹ, ਇੱਧਰ ਇੱਧਰ।
ਖੇਡ ਖੇਡ।
ਇਹ ਦੋ ਰਹਿ ਗਈਆਂ। ਓਏ ਯਾਰ, ਚੈਲੰਜ ਵੱਡਾ ਹੋ ਗਿਆ ਹੁਣ। ਸਾਡੀਆਂ ਦੋ ਨੇ, ਤੁਹਾਡੀਆਂ 7-8 ਪਈਆਂ ਨੇ।
ਹੁਣ ਸੌਖਾ ਵਾ ਕੰਮ ਕਿਉਂਕਿ ਹੁਣ ਵਾਈਟ ਹੀ ਆਣੀ ਆ।
ਇਹ ਹਾਂ, ਆ ਸੌਖਾ।
ਕੱਢ ਵਾਈਟ, ਫਟਾਫਟ ਵਾਈਟ ਕੱਢ, ਰੱਖ।
ਹਾਂ ਹਾਂ, ਠੀਕ ਆ।
ਯਾਰ ਉਲਟ ਕਰੀ ਜਾਂਦੇ ਆ ਕੰਮ।
ਆ, ਮੇਰੀ ਵਾਰੀ,
ਚਲੋ ਵੀਰੇ ਚਲੋ, ਚੱਲ ਤੂੰ ਆ ਜਾ, ਖੜ ਜਾ, ਵੀਰੇ ਦੀ ਵਾਰੀ ਹੈ ਨਾ।
ਮੇਰੀ ਵਾਰੀ ਸੀ।
ਆਪਾਂ ਤਾਂ ਹੁਣ ਇਹ ਤਾਂ ਬੋਲ ਇੱਧਰ ਰਖਾਈ ਆ। ਚਲੋ ਜੀ
ਯਾਰ, ਆਪਣਾ ਤਾਂ ਕੰਮ ਔਖਾ ਹੋ ਗਿਆ, ਆਪਣੀ ਤਾਂ ਦੋ ਹੀ ਰਹਿ ਗਈਆਂ। ਹੁਣ ਤਾਂ ਇਹਨਾਂ ਦੀ ਆਣੀਆਂ ਲਗਾਤਾਰ ਆਣੀਆਂ, ਦੇਖੀ। ਪਰ ਇਹਨਾਂ ਦੀ ਕਿਸਮਤ ਬੜੀ ਚੰਗੀ ਹੈ, ਮੈਨੂੰ ਪਤਾ। Very good, very good. ਇਹ ਇਧਰਲੇ ਪਾਸਿਓਂ ਇੱਥੇ ਕੁ ਗਈ ਆ, ਇਹ ਆਹ ਵਾਲੀ ਆ।
ਚਲੋ ਜੀ ਚਲੋ, ਸ਼ਾਬਾਸ਼।
ਚਲ ਨੇਹਾ, ਨਹੀਂ ਤੁਹਾਡੀ ਵਾਰੀ ਆ।
ਚੱਲ ਵੀ ਨੇਹਾ, ਨਹੀਂ ਵਾਰੀ ਚੇਂਜ ਕਰ ਲਓ।
ਨੇਹਾ, ਕਰਦੀ ਕੁਛ ਅੱਜ। ਆਹੀ ਕੱਢੀ, ਆਹੀ ਵਾਲੀ, ਆਹੀ ਵਾਲੀ, ਆਹੀ ਵਾਲੀ ਟੇਪ ਵਾਲੀ ਦੇਖੇ।
ਨੇਹਾ ਨੇ ਉਹੀ ਕੱਢੀ।
ਨੇਹਾ, ਨੇਹਾ, ਟੇਪ ਵਾਲੀ ਨਾ ਕੱਢੀ, ਥੋੜਾ ਜਿਹਾ ਮਲ ਕੇ ਦੇਖ ਲਈ, ਟੇਪ ਵਾਲੀ ਨਾ ਕੱਢੀ।
ਇੱਕ ਨਹੀਂ ਦੋ ਪਈਆਂ। ਚਲੋ ਜੀ ਚਲੋ, ਇੱਕ ਗੇਮ ਚੱਕ ਕੇ ਇੱਧਰ ਰੱਖੋ।
ਚੱਲ ਇੱਧਰ ਹੋ, ਕਾਂਛਾਂ ਨੂੰ ਵੀ ਗੇੜ ਲੈਂਦੇ। ਚੱਲ ਆ ਬਈ। ਓਏ ਓਏ, ਨਾਲ ਹੀ ਲਿਆਣਾ ਡੱਬਾ ਤੂੰ। ਹਾਂ, ਬਹੁਤ ਵਧੀਆ, ਬਹੁਤ ਵਧੀਆ। ਓਏ, ਨੇੜੇ ਹੀ ਪਹੁੰਚ ਗਿਆ ਕੰਮ ਯਾਰ, ਇੰਨੀ ਦੂਰ ਖੇਡਣ ਦਾ। ਆਹੀ ਆਹੀ ਆਹੀ, ਇੱਥੇ ਇੱਥੇ ਕੀ ਪਈ ਆ? ਇੱਥੇ ਇੱਧਰਲੇ ਪਾਸੇ, ਇੱਧਰਲੇ ਪਾਸੇ। ਟੇਪ ਵਾਲੀ ਨਾ ਹੋਵੇ, ਮਲ ਕੇ ਦੇਖ ਲਈ। ਓ ਯੇ! ਇੱਕ ਦੋ, ਇੱਕ, ਇਹ ਦੋ ਹੋਰ, ਦੋ ਹੋਰ, ਦੋ ਹੋਰ, ਦੋ ਹੋਰ।
ਆ ਗਈ ਵਾਈਟ, ਵਾਈਟ,
ਇਹ ਨਹੀਂ ਨਹੀਂ, ਵਾਈਟ ਨਹੀਂ।
ਓਏ, ਚੈੱਕ ਕਰਕੇ ਥੋੜੀ,
ਵਾਈਟ।
ਓ ਯੇ! ਇੱਕ ਰਹਿ ਗਈ।
ਚੈੱਕ ਕਰਕੇ ਥੋੜੀ ਕੱਢਣੀ ਆ, ਜਿਹੜੀ ਹੱਥ 'ਚ ਉਹਨੇ ਕੱਢਣੀ ਆ, ਉਹ
ਹਾਂ, ਓਏ ਯਾਰ, ਚੈੱਕ।
ਹਾਂ
ਹਾਂ ਹਾਂ ਹਾਂ, ਚੈੱਕ ਨਹੀਂ ਕਰਨਾ।
ਇਦਾਂ ਕਰਦੀ ਪਈ ਆ।
ਕਰ ਕਰ ਤੂੰ, ਕਰ ਤੂੰ, ਚੈੱਕ ਨਾ ਕਰ।
ਆ ਗਈ ਔਰੰਜ ਹੁਣ।
ਓਏ ਹੋਏ, ਤੂੰ ਕਰ ਲੈ ਚੈੱਕ ਕਰਕੇ, ਲੈ ਕੱਢ ਲੈ।
ਚਲੋ
ਓਏ ਓਏ, ਆਹੀ ਆਹੀ ਆ ਕਾਂਚਾ।
ਹਲਾ ਹਲਾ ਹਲਾ, ਡੱਬਾ ਲਾ।
ਓ ਯਾਰ, ਆਹ ਕੀ ਗੱਲ ਹੁੰਦੀ ਆ?
ਚਲੋ ਹੁਣ ਆ ਜਾਣੀ ਆ ਭਾਈ, ਹੁਣ ਆ ਜਾਣੀ
ਯਾਰ, ਜਿਹੜੀ ਹੱਥ 'ਚ ਉਹਨੇ ਕੱਢ ਲਾ।
ਇੱਕ ਕੱਢ।
ਆ, ਆ ਜਾਣੀ ਔਰੰਜ।
ਓਏ ਯਾਰ,
ਓਏ ਹੋਏ,
ਬਾਰੀ ਚੇਂਜ ਹੋ ਗਈ, ਚੇਂਜ ਹੋ ਗਈ।
ਆ ਜਾ।
ਪਰੇ ਹੋ ਜਾ, ਪਰੇ ਹੋ ਜਾ। ਮੈਂ ਵਿਨਿੰਗ ਸ਼ਾਟ ਮੈਂ ਹੀ ਖੇਡੂੰਗਾ।
ਕਹਿ ਗਈ ਬਸ।
ਨਾ ਵੇ।
ਸ਼ਿਵ ਮੰਤਰ।
ਆਣੀ ਨਹੀਂ, ਆਣੀ ਨਹੀਂ।
ਆ ਗਈ, ਆ ਗਈ, ਆ ਗਈ।
ਵੀਰੇ, ਕੱਢ ਲਓ ਕਿਹੜੀ ਆ ਗਈ।
ਜਿੱਤ ਗਏ, ਜਿੱਤ ਗਏ,
ਓਹੋ। ਯੇ।
ਜਿੱਤ ਗਏ।
ਖੜ ਜਾ। ਆਹੀ ਵਾਲੀ, ਆਹੀ ਵਾਲੀ। ਯਾਰ, ਇਹ ਆਪਣੀ ਵਾਲੀ ਨਾ ਹਿਲਾਉਂਦੇ ਆ ਡੱਬਾ। ਕੋਈ ਨਹੀਂ, ਕੋਈ ਨਹੀਂ ਕਾਕਾ, ਹਿਲਾ ਲਓ ਤੁਸੀਂ, ਹਿਲਾ ਲਓ।
ਆ ਜਾਣੀ, ਜਿੱਤ ਗਏ ਤੁਸੀਂ, ਜਿੱਤ ਗਏ।
ਓ ਬੱਲੇ, ਓ ਬੱਲੇ, ਓ ਬੱਲੇ, ਓ ਬੱਲੇ ਬੱਲੇ, ਆ ਪੈਸੇ ਦੋ, ਪੈਸੇ।
ਵੀਰੇ, ਗੱਲ ਕੀ ਹੋਈ ਸੀ? ਗੱਲ ਕੀ ਹੋਈ ਸੀ?
ਗੱਲ ਕੀ ਹੋਈ ਸੀ? ਗੱਲ ਕੀ ਹੋਈ ਸੀ?
ਵੀਰੇ ਨੇ ਕਿਹਾ ਸੀ ਜਿਹੜਾ ਜਿੱਤੂਗਾ ਉਹ ਪੀਜ਼ਾ ਖਵਾਊਗਾ।
ਪੀਜ਼ਾ ਖਵਾਓ, ਪੀਜ਼ਾ। ਹਾਂ, ਜਿਹੜਾ ਜਿੱਤੂਗਾ ਪੀਜ਼ਾ ਖਾਊਗਾ। ਇਹ ਆਪਣੀ ਆ ਵੀਡੀਓ 'ਚ ਤਾਂ ਇਹ ਕੋਈ ਗੱਲ ਨਹੀਂ ਹੋਈ, ਅਸੀਂ ਵਿਨਿੰਗ ਹੈ, ਵਿਨਰ ਹੈਗੇ ਆ, ਵਿਨਰ।
ਖਵਾਊਗਾ। ਹਾਂ,
ਅਸੀਂ ਹਮੇਸ਼ਾ ਵਿਨਿੰਗ ਕਰਦੇ ਆ। ਇਹ ਇਹਨਾਂ ਨੂੰ ਖੇਡਣਾ ਨਹੀਂ ਆਉਂਦਾ ਅੰਗਰੇਜ਼ਾਂ ਨੂੰ। ਇਹ ਆ ਲੈ।
ਨਹੀਂ, ਕਾਂਛਾ ਨੇ ਦੋ ਬੋਲਾਂ ਕੱਢੀਆਂ, ਉਹਨੇ ਨਾ ਚੈੱਕ ਕੀਤਾ ਏਦਾਂ ਕਰਕੇ।
ਤੇ ਫੇਰ ਕੀ ਹੋ ਗਿਆ, ਤੁਸੀਂ ਵੀ ਕਰ ਲੈਂਦੇ।
ਫਿਰ ਕੀ ਹੋ ਗਿਆ? ਚਲੋ, ਐਦਾਂ ਦੀਆਂ ਹੋਰ ਗੇਮਾਂ ਦੇਖਣ ਲਈ ਸਿਮਰਨ ਕੌਰ ਨੂੰ ਫੋਲੋ ਕਰ ਲਓ।
ਮੈਂ ਦੇਖ ਨਹੀਂ ਕੀਤੀ ਚੈੱਕ ਤਾਂ ਕੀਤਾ ਉਹ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਵੀਰੇ, ਮੰਨ ਗਈ।
ਹਾਂਜੀ,
ਆਪਾਂ ਹੋਰ ਵਧੀਆ ਵਧੀਆ ਗੇਮਾਂ ਖੇਡਾਂਗੇ, ਤੁਹਾਡਾ ਦਿਲ ਲਾ ਕੇ ਰੱਖਾਂਗੇ। ਤੁਸੀਂ ਵੀ ਆਪਣਾ ਫਰਜ਼ ਨਿਭਾਓ। Thank you so much, bye bye.
like, share, comment.